ਭਾਈ, ਸਾਨੂੰ ਰੋਜ਼ ਗਾਰਡਨ ਪੈਲਸ ਦਾ ਕਿਹਾ ਸੀਗਾ ਸਹੀ 10 ਵਜੇ ਦਾ। ਅਸੀਂ ਆਏ ਹੋਏ ਹਾਂ, ਹੁਣ ਵੇਖ ਲਓ 8 ਵਜੇ ਚੱਲੇ ਆ। ਸਾਨੂੰ ਉਹ ਕਹਿੰਦੇ ਭਾਈ ਆਨੇ ਆ, ਆਨੇ ਆ, ਆਨੇ ਆ, ਬਸ ਇੱਦਾਂ ਬਸ ਲਾਰੇ 'ਚ ਰੱਖਿਆ। ਕੁੜੀ ਆ, ਕੁੜੀ ਕਹਿੰਦੇ ਪਏ ਸੀ।
ਬਸ ਫੋਨ ਤੇ ਗੱਲ ਹੋਈ ਤੁਹਾਡੇ ਨਾਲ?
ਫੋਨ ਤੇ ਗੱਲ ਹੋਈ ਹੈ ਭਾਜੀ।
ਕਿੰਨੀ ਦੇਰ ਤੋਂ ਗੱਲਬਾਤ ਹੋ ਰਹੀ ਫੋਨ ਤੇ?
3 ਕੁ ਸਾਲ ਹੋ ਗਏ ਭਾਜੀ।
ਹਲ ਕੀਤਾ ਕੋਈ ਗੱਲ?
ਉਹਨਾਂ ਨੇ ਸਿਰਫ ਉਹ ਕੱਲੀ ਸਾਹ ਚਿੱਠੀ ਘੱਲੀ ਸੀਗੀ।
ਉਹ ਬਾਹਰ ਦੁਬਈ ਵਿੱਚ ਸੀ। ਉਹਦੀ ਮਨਪ੍ਰੀਤ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ Instagram ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ, ਆਨੰਦ ਕਾਰਜ ਸੀਗੇ। ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਹਾਂ, ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ 'ਤੇ ਆਪਣੀ ਕੰਪਲੇਂਟ ਦਿੱਤੀ ਹੈ।
ਸੋਸ਼ਲ ਮੀਡੀਆ ਤੇ ਮੁੰਡੇ ਨੂੰ ਹੋ ਗਿਆ ਕੁੜੀ ਦੇ ਨਾਲ ਪਿਆਰ, ਵਿਆਹ ਦੀ ਤਰੀਕ ਵੀ ਸੋਸ਼ਲ ਮੀਡੀਆ ਤੇ ਹੋ ਗਈ ਫਿਕਸ। ਤੁਹਾਨੂੰ ਦੱਸਦੇ ਕਿ ਇੱਕ ਮੁੰਡੇ ਨੂੰ ਸੋਸ਼ਲ ਮੀਡੀਆ ਤੇ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ, ਵਿਆਹ ਤੱਕ ਗੱਲ ਪਹੁੰਚ ਜਾਂਦੀ ਹੈ ਦੋਨਾਂ ਦੀ। ਨਾ ਤਾਂ ਪਹਿਲਾਂ ਕਦੇ ਮਿਲੇ ਸੀ ਇਹ ਦੋਵੇਂ ਜਾਣੇ ਤੇ ਨਾ ਹੀ ਕਦੇ ਇੱਕ ਦੂਸਰੇ ਨੂੰ ਦੇਖਿਆ ਸੀ, ਸਿਰਫ ਫੋਟੋਆਂ ਰਾਹੀਂ ਦੇਖਿਆ ਸੀ। ਤਾਂ ਅੱਜ ਅਜਿਹਾ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਸ ਮੁੰਡੇ ਨੂੰ ਕੁੜੀ ਦੇ ਨਾਲ ਸੋਸ਼ਲ ਮੀਡੀਆ ਤੇ ਪਿਆਰ ਹੋਇਆ ਸੀ, ਤਾਂ ਜਦੋਂ ਅੱਜ ਲਾੜਾ ਵਿਆਹ ਕਰਵਾਉਣ ਦੇ ਲਈ ਆਪਣੀ ਬਰਾਤ ਲੈ ਕੇ ਉਹਨਾਂ ਦੇ ਸ਼ਹਿਰ ਜਲੰਧਰ ਪਹੁੰਚਿਆ ਤੇ ਕੁੜੀ ਵਾਲਿਆਂ ਨੇ ਉਹਨਾਂ ਨੂੰ ਪੈਲਸ ਦਾ ਨਾਮ ਦੱਸ ਦਿੱਤਾ ਸੀ ਕਿ ਤੁਸੀਂ ਇੱਥੇ ਆ ਜਿਓ। ਤਾਂ ਜਦੋਂ ਲਾੜਾ ਜਲੰਧਰ ਬਰਾਤ ਲੈ ਕੇ ਪਹੁੰਚਿਆ ਤਾਂ ਉੱਥੇ ਉਸ ਜਗ੍ਹਾ ਤੇ ਕੋਈ ਵੀ ਪੈਲਸ ਨਹੀਂ ਸੀ ਜਿਹੜਾ ਕੁੜੀ ਵਾਲਿਆਂ ਦੇ ਵੱਲੋਂ ਕਾਰਡ ਦੇ ਵਿੱਚ ਲਿਖਿਆ ਗਿਆ ਸੀ। ਤਾਂ ਜਦੋਂ ਕੁੜੀ ਨੂੰ ਫੋਨ ਕੀਤਾ ਤਾਂ ਕੁੜੀ ਵਾਲੇ ਕਹਿਣ ਲੱਗੇ ਕਿ ਤੁਸੀਂ ਇੱਥੇ ਹੀ ਰੁਕੋ, ਅਸੀਂ ਆ ਰਹੇ ਹਾਂ। ਲੇਕਿਨ ਸ਼ਾਮ ਪੈ ਗਈ, ਕੁੜੀ ਵਾਲੇ ਨਹੀਂ ਪਹੁੰਚੇ ਉਸ ਜਗ੍ਹਾ ਤੇ। ਮੁੰਡੇ ਵਾਲੇ ਖੜੇ ਰਹੇ ਸਾਰਾ ਦਿਨ। ਤਾਂ ਜਿਸ ਤੋਂ ਬਾਅਦ ਫਿਰ ਮੁੰਡੇ ਵਾਲਿਆਂ ਨੂੰ ਥਾਣੇ ਜਾਣਾ ਪਿਆ ਬਰਾਤ ਲੈ ਕੇ। ਤਾਂ ਜਿਸ ਤੋਂ ਬਾਅਦ ਉਸਨੇ ਰਿਪੋਰਟ ਦਰਜ ਕਰਵਾਈ, ਕੰਪਲੇਂਟ ਦਰਜ ਕਰਵਾਈ, ਕਿਉਂਕਿ ਉਸ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਵੱਡਾ ਧੋਖਾ ਹੋਇਆ ਹੈ।
ਉਹ ਬਾਹਰ ਦੁਬਈ ਵਿੱਚ ਸੀ। ਉਹਦੀ ਮਨਪ੍ਰੀਤ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ Instagram ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ, ਆਨੰਦ ਕਾਰਜ ਸੀਗੇ। ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਹਾਂ, ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ 'ਤੇ ਆਪਣੀ ਕੰਪਲੇਂਟ ਦਿੱਤੀ ਹੈ, ਜਿਹਨੇ ਕੰਪਲੇਂਟ ਲਈ ਹੈ। ਅਸੀਂ ਇਹਨਾਂ ਦਾ ਫਰਦਰ ਨੰਬਰਾਂ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹੋ ਜਿਹੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮੇਲ ਕਰਦੇ ਆ ਜਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਉਹਨਾਂ ਨੂੰ।
ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ 'ਚ?
ਨਹੀਂ, ਇਹਨਾਂ ਦਾ ਫੋਨ ਤੇ ਸੰਪਰਕ ਹੋਇਆ, ਇਹਨਾਂ ਦਾ ਆਪਸ ਵਿੱਚ ਕੋਈ ਸੰਪਰਕ ਨਹੀਂ ਹੋਇਆ।
ਮੁੰਡਾ ਕਿੱਥੇ ਰਹਿੰਦਾ ਸੀ?
ਮੁੰਡਾ ਦੁਬਈ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਆਇਆ ਸੀ?
ਦੁਬਈ ਤੋਂ ਪਰਸੋਂ ਹੀ ਆਇਆ ਸੀਗਾ ਜੀ ਉਹ।
ਤੇ ਪੈਲਸ ਦੱਸਿਆ ਸੀ ਕਿਹੜੇ ਪੈਲਸ 'ਤੇ ਵਿਆਹ ਰੱਖਿਆ?
ਪੈਲਸ ਨਹੀਂ ਦੱਸਿਆ, ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਹਰੇ ਅੱਗੇ, ਉਸ ਨੂੰ ਲੈ ਕੇ ਜਾਣਗੇ, ਰਿਸੀਵ ਕਰਨਗੇ।
ਉਹ ਕਹਿ ਰਹੇ ਕੋਈ ਰੋਜ਼ ਗਾਰਡਨ ਕੇ ਰੋਜ਼ ਪੈਲਸ ਕੁਛ ਇੱਦਾਂ ਨਾਂ ਲੈ ਰਹੇ।
ਇਹਨਾਂ ਨੇ ਰੋਜ਼ ਗਾਰਡਨ ਕਿਹਾ ਸੀਗਾ, ਪਰ ਇੱਥੇ ਰੋਜ਼ ਗਾਰਡਨ ਕੋਈ ਮੋਗੇ 'ਚ ਹੈ ਹੀ ਨਹੀਂ ਇਹ ਨਾਂ ਦਾ ਕੋਈ।
ਤੇ ਸੰਪਰਕ ਹੋਇਆ ਲੜਕੀ ਵਾਲਿਆਂ ਨਾਲ ਹੁਣ ਕੋਈ?
ਲੜਕੀ ਨੇ ਫੋਨ ਬੰਦ ਆ ਉਹਨਾਂ ਦੇ।
ਕਿੰਨੇ ਵਜੇ ਆਏ ਸੀ ਮੋਗੇ ਜੋ ਦੱਸਿਆ ਉਹਨਾਂ ਨੇ?
ਮੋਗੇ 12 ਵਜੇ ਆਏ ਸੀਗੇ ਇੱਥੇ। 12 ਵਜੇ ਤੋਂ ਲੈ ਕੇ ਉਹਦੀ ਵੀਡੀ ਪਹਿਲਾਂ ਲੁਹਾਰਾ ਚੌਂਕ 'ਚ ਵੇਟ ਕਰਦੇ ਰਹੇ, ਫਿਰ ਉਹਨੂੰ ਆਪਣੀ ਲੋਕੇਸ਼ਨ ਪਾਉਂਦੇ ਰਹੇ। ਉਹ ਕੋਈ ਲੁਧਿਆਣੇ ਦੀ ਆਉਂਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀ। ਅਖੀਰੀ ਇਹ ਵੇਟ ਕਰਕੇ ਫਿਰ ਸਾਡੇ ਕੋਲ ਥਾਣੇ ਆਏ। ਇਹਨਾਂ ਦੀ ਜਿਹੜੀ ਆਪਣੀ ਕੰਪਲੇਂਟ ਲੈ ਲਈ ਅਸੀਂ।
ਤੇ ਕਿੰਨੇ ਬੰਦਿਆਂ ਦੀ ਬਰਾਤ ਲੈ ਕੇ ਆਏ ਸੀ?
ਬੰਦੇ ਸੀ ਜੀ ਘੱਟੋ ਘੱਟ 100-150 ਬੰਦਾ ਬਰਾਤ ਦਾ ਸੀਗਾ ਜੀ, ਜਿਹਦੇ ਵਿੱਚ ਔਰਤਾਂ ਵੀ ਸੀਗੀਆਂ, ਬੱਚੇ ਵੀ ਸੀਗੇ ਜੀ।
ਖਾਲੀ ਮੁੜ ਗਈ? ਖਾਲੀ ਮੁੜ ਗਈ ਹੁਣ?
ਹੁਣ ਖਾਲੀ ਬਣ ਗਏ ਜੀ ਬਸ।
ਅੱਜ ਤੁਹਾਡੀ ਸ਼ਾਦੀ ਸੀਗੀ ਤੇ ਕੀ ਥਾਣੇ ਖੜੇ ਹੋ ਤੁਸੀਂ, ਕੀ ਗੱਲ ਹੋ ਗਈ ਫਿਰ?
ਭਾਈ ਸਾਨੂੰ ਰੋਜ਼ ਗਾਰਡਨ ਪੈਲਸ ਦਾ ਕਿਹਾ ਸੀਗਾ ਸਹੀ 10 ਵਜੇ ਦਾ। ਅਸੀਂ ਆਏ ਹੋਏ ਹਾਂ, ਹੁਣ ਵੇਖ ਲਓ 8 ਵਜੇ ਚੱਲੇ ਆ। ਸਾਨੂੰ ਉਹ ਕਹਿੰਦੇ ਭਾਈ ਆਉਂਦੇ ਹਾਂ ਆਉਂਦੇ ਹਾਂ ਆਉਂਦੇ ਹਾਂ, ਬਸ ਇੱਦਾਂ ਬਸ ਲਾਰੇ 'ਚ ਰੱਖਿਆ ਹੈਗਾ, ਪਰ ਕੋਈ ਨਹੀਂ ਆਇਆ ਹੈਗਾ।
ਨਹੀਂ, ਕੌਣ ਕਹਿੰਦੇ ਤੁਹਾਨੂੰ ਆਉਂਦੇ ਆਉਂਦੇ
ਕੁੜੀ ਆ, ਕੁੜੀ ਕੁੜੀ ਕਹਿੰਦੇ ਪਏ ਸੀਗੇ।
ਕਿੱਦਾਂ ਤੁਹਾਡਾ ਵਿਆਹ ਕਿੱਦਾਂ ਹੋਇਆ ਸੀ, ਕਿੱਦਾਂ ਅੰਗੇਜਮੈਂਟ ਹੋਈ ਸੀ ਤੁਹਾਡੀ?
ਫੋਨ 'ਤੇ ਭਾਈ ਗੱਲ ਹੋਈ, ਘਰਦਿਆਂ ਨਾਲ ਗੱਲ ਹੋਈ ਆ, ਠੀਕ ਆ, ਉਹਨਾਂ ਮਾਤਾ ਨਾਲ ਪਿਤਾ ਨਾਲ ਗੱਲ ਹੋਈ ਆ।
ਅੱਛਾ।
ਠੀਕ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਭਾਈ ਦੁਬਈ ਸੀਗਾ ਨਾ ਪਹਿਲਾਂ।
ਦੁਬਈ ਰਹਿੰਦੇ ਹੋ?
ਹਾਂਜੀ, ਛੁੱਟੀ ਆਇਆ ਸੀਗਾ ਹੁਣ।
ਛੁੱਟੀ ਆਏ ਸੀਗੇ ਹੁਣ।
ਹਾਂਜੀ।
ਫਿਰ ਅੱਜ ਆਏ ਨੇ ਉਹ ਕੁੜੀ ਵਾਲੇ?
ਨਹੀਂ ਆਏ ਭਾਜੀ।
ਪਹਿਲਾਂ ਤੁਸੀਂ ਕੋਈ ਇਨਕੁਆਇਰੀ ਵਗੈਰਾ ਕੀਤੀ ਸੀ ਕਿ ਕੁੜੀ ਵਾਲਿਆਂ ਦੀ?
ਕੋਈ ਨਹੀਂ ਭਾਜੀ, ਆਈ ਤੇ ਇਹੀ ਤੇ।
ਕੋਈ ਇਨਕੁਆਇਰੀ ਕੀਤੀ ਸੀ ਪਹਿਲਾਂ?
ਨਹੀਂ ਨਹੀਂ ਭਾਜੀ।
ਬਸ ਫੋਨ 'ਤੇ ਹੀ ਗੱਲ ਹੋਈ ਤੁਹਾਡੇ ਨਾਲ?
ਫੋਨ 'ਤੇ ਗੱਲ ਹੋਈ ਹੈ ਭਾਜੀ।
ਕਿੰਨੀ ਦੇਰ ਤੋਂ ਗੱਲਬਾਤ ਹੋ ਰਹੀ ਫੋਨ ਤੇ?
3 ਕੁ ਸਾਲ ਹੋ ਗਏ ਭਾਜੀ।
ਹਾਂਜੀ?
3 ਕੁ ਸਾਲ ਹੋ ਗਏ।
3 ਸਾਲ ਤੋਂ ਗੱਲਬਾਤ ਚੱਲ ਰਹੀ ਤੁਹਾਡੀ।
ਹਾਂਜੀ।
ਕੁੜੀ ਦੀਆਂ ਫੋਟੋਆਂ ਵਗੈਰਾ ਪਹਿਲਾਂ ਤੁਹਾਡੇ ਕੋਲ ਕੋਈ ਗੱਲਬਾਤ ਤੁਹਾਨੂੰ ਭੇਜੀ ਉਹਨਾਂ ਨੇ?
ਫੋਟੋ ਹੈਗੀ ਹੈ ਜੀ ਮੇਰੇ ਕੋਲ।
ਕਿੱਥੋਂ ਦਾ ਐਡਰੈਸ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਐਡਰੈਸ ਉਹਨਾਂ ਮੋਗੇ ਦਾ ਦੱਸਿਆ ਜੀ।
ਤੁਸੀਂ ਵਿਆਹੁਣ ਵਾਸਤੇ ਅੱਜ ਆ ਗਏ ਤੇ ਉਦੋਂ ਪਹਿਲਾਂ ਕੋਈ ਕਾਰਵਾਈ, ਕੋਈ ਉਹਨਾਂ ਨਾਲ ਕੋਈ ਕਾਰ ਵਿਹਾਰ ਕੀਤਾ, ਕੋਈ ਸ਼ਗਨ ਸੁਗਨ ਕੀਤਾ ਕੋਈ?
ਨਹੀਂ ਨਹੀਂ ਭਾਈ, ਉਹਨਾਂ ਨੇ ਸਿਰਫ ਉਹ ਘੱਲੀ ਸਾਹ ਚਿੱਠੀ ਘੱਲੀ ਸੀਗੀ।
ਸਾਹਾ ਚਿੱਠੀ ਭੇਜੀ ਸੀ।
ਹਾਂਜੀ। ਉਹ ਵੀ ਲਿਖਤੀ।
ਉਹਨਾਂ ਦਾ ਐਡਰੈਸ ਵਗੈਰਾ ਪਤਾ ਕੀਤਾ?
ਨਹੀਂ ਨਹੀਂ।
ਐਡਰੈਸ ਵਗੈਰਾ ਨਹੀਂ ਪਤਾ ਕੀਤਾ?
ਨਹੀਂ, ਉਹਨਾਂ ਨੇ ਖਾਲੀ ਉਹੀ ਕਿਹਾ ਸੀ ਕੋਟ ਮਹੱਲਾ ਜੀ ਇੱਥੇ ਮੋਗੇ 'ਚ।
ਕੋਟ ਮਹੱਲਾ ਮੋਗੇ।
ਹਾਂਜੀ।
ਤੇ ਪਹਿਲਾਂ ਤੁਸੀਂ ਕੋਈ ਤੁਹਾਡੀ ਕੋਈ ਪੈਸਾ ਪੂਸਾ ਦਾ ਲੈਣ ਦੇਣ ਵੀ ਹੁੰਦਾ ਸੀਗਾ, ਟ੍ਰਾਂਜੈਕਸ਼ਨ ਕੀਤੀ ਤੁਸੀਂ, ਪੈਸੇ ਪੂਸੇ ਭੇਜੇ ਸੀ ਕੁੜੀ ਨੂੰ?
ਹਾਂਜੀ, ਉੱਧਰੋਂ ਘੱਲੇ ਆ।
ਕਿੰਨੇ ਪੈਸੇ ਭੇਜੇ ਸੀ?
50-60 ਦੇ ਕਰੀਬ ਘੱਲੇ ਹੈਗਾ ਭਾਜੀ।
50-60 ਹਜ਼ਾਰ ਭੇਜਿਆ ਸੀ।
ਹਾਂਜੀ।
ਕਿਸ ਬੇਸ 'ਤੇ ਭੇਜਤਾ ਜਦੋਂ ਤੁਹਾਨੂੰ ਜਾਣ ਪਛਾਣ ਨਹੀਂ ਸੀ ਤਾਂ?
ਉਹ ਚਲੋ ਖਰਚਾ ਉੱਦਾਂ ਮੰਗਦੇ ਸੀਗੇ, ਚਲੋ ਸਾਨੂੰ ਲੋੜ ਆ ਤਾਂ ਕਰਕੇ ਘੱਲ ਦਿੱਤੇ।
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਭਾਈ ਸਾਡਾ ਖਰਚਾ ਇੰਨਾ ਹੋਇਆ, ਕੱਲ੍ਹ ਵਿਆਹ ਦੇ ਇੰਨਾ ਖਰਚਾ ਹੋਇਆ ਸਾਡਾ।
ਪਰ ਤੁਹਾਡੇ ਕੋਲ ਕੋਈ ਐਡਰੈਸ ਨਹੀਂ ਹੈ, ਕੋਈ ਗੱਲਬਾਤ ਨਹੀਂ ਹੈ, ਕਿਵੇਂ ਫਿਰ ਤੁਸੀਂ ਲੱਭੋਗੇ ਉਹਨਾਂ ਨੂੰ?
ਭਾਈ ਨੰਬਰ ਹੈਗਾ ਨਾ, ਨੰਬਰ ਦਿੱਤਾ ਉਹਨਾਂ ਦਾ ਆਪਣਾ।
ਨੰਬਰ ਦਿੱਤਾ ਤੁਹਾਨੂੰ?
ਹਾਂਜੀ, ਨੰਬਰ ਦਿੱਤਾ ਵਾ।
ਇੱਕ ਮਿੰਟ, ਚਲੋ ਜੀ। ਹਾਂਜੀ ਹਾਂਜੀ, ਕੀ ਨਾਮ?
ਮਿੱਠਾ ਭੇਜਿਆ।
ਅੱਛਾ ਜੀ।
ਵਿਆਹ ਦੀ 2 ਤਰੀਕ ਸੀ, ਉਹਦੇ ਪੇ ਦਾ ਐਕਸੀਡੈਂਟ, ਸੱਟ ਲੱਗੀ ਉਹਦੇ। ਕਹਿੰਦੀ ਵਿਆਹ ਕਰਨਾ, ਮੈਂ ਕਿਹਾ ਮੈਂ 2 ਦਿਨ ਦਊਂਗਾ, ਵੱਧ ਨਹੀਂ ਦੇਣ ਤੋਂ। ਫਿਰ ਅੱਜ 6 ਤਰੀਕ ਦਾ ਵਿਆਹ ਉਹਨਾਂ ਰੱਖਿਆ। ਸਵੇਰੇ 10 ਵਜੇ ਦੀ ਬਰਾਤ ਸੀ। ਉਹ 10 ਵਜੇ ਆਏ, ਅਸੀਂ ਉੱਥੇ ਪਹੁੰਚ ਗਏ ਇੱਥੇ ਮੋਗੇ ਜੀ। ਹੁਣ ਆਉਂਦੇ ਆ, ਘੜੀ ਕੁ ਨੂੰ ਆਉਂਦੇ, ਘੰਟੇ ਕੁ ਨੂੰ ਆਉਂਦੇ, ਮੈਂ ਫੋਨ ਕਰਦੀ, ਮੈਂ ਹੁਣੇ ਆਉਣੀ ਆ, ਫਲਾਨੇ ਨੂੰ ਭੇਜਦੀ ਲੈ, ਹੁਣ ਭੇਜਦੀ ਆ।
ਕਿਵੇਂ ਰਿਸ਼ਤਾ ਕਿਵੇਂ ਹੋਇਆ ਤੁਹਾਡਾ?
ਪੈਲਸ ਇਹ ਫੋਨ 'ਤੇ ਹੋਇਆ ਜੀ।
ਫੋਨ 'ਤੇ ਰਿਸ਼ਤਾ ਕੀਤਾ?
ਹਾਂਜੀ।
ਰਿਸ਼ਤਾ ਕਰਨ ਤੋਂ ਬਾਅਦ ਤੁਸੀਂ ਕੋਈ ਕੁੜੀ ਵਾਲਿਆਂ ਦੇ ਬਾਰੇ ਪਤਾ ਪੁਤਾ ਕੀਤਾ?
ਨਹੀਂ ਨਹੀਂ, ਅਸੀਂ ਗਏ ਨਹੀਂ, ਕਿਸੇ ਦੇ ਵੀ ਨਹੀਂ ਗਏ ਅਸੀਂ ਤਾਂ ਆਪਦੇ।
ਤੁਹਾਡੀ ਗੱਲ ਕਿਹਦੇ ਨਾਲ ਹੁੰਦੀ ਰਹੀ ਹੈ?
ਗੱਲ ਉਹਦੀ ਮਾਂ ਨੇ ਵੀ ਹੋਈ ਤੇ ਪਿਓ ਨਾਲ ਵੀ ਹੋਈ ਆ।
ਕੀ ਉਹਨਾਂ ਦੇ ਮਾਂ ਪਿਓ ਦਾ ਨਾਮ ਪਤਾ ਹੈ?
ਇੱਕ ਨਾ ਕਮਲਜੀਤ ਮਾਨ ਆ, ਜਗਤਾਰ ਸਿੰਘ ਪੇ ਨਾਲ।
ਕੋਈ ਇਹਨਾਂ ਦਾ ਐਡਰੈਸ ਵਗੈਰਾ ਵੀ ਦੱਸਿਆ ਹੋਊਗਾ ਤੁਹਾਨੂੰ?
ਨਹੀਂ ਨਹੀਂ, ਇਹ ਮੋਗਾ ਹੀ ਦੱਸਿਆ ਉਹਨਾਂ ਪਿੰਡ ਆਪਦਾ ਬਸ।
ਮੋਗੇ ਦੇ ਰਹਿਣ ਵਾਲੇ ਆ।
ਹਾਂਜੀ।
ਨਹੀਂ, ਜਦੋਂ ਤੁਸੀਂ ਰਿਸ਼ਤਾ ਕੀਤਾ ਉਦੋਂ ਪਹਿਲਾਂ ਤੁਸੀਂ ਕੋਈ ਜਾਣ ਪਛਾਣ, ਕੋਈ ਕਾਰਵਾਈ ਨਹੀਂ ਕੀਤੀ, ਕੋਈ ਤਸੱਲੀ ਨਹੀਂ ਕੀਤੀ ਆਪਦੀ?
ਨਹੀਂ, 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 ਫੋਨ ਤੇ, ਫੋਨ ਤੇ, ਫੋਨ ਤੇ, ਫੋਨ ਤੇ।
ਫੋਨ ਤੇ ਹੀ ਬਸ ਸਾਰੀ ਗੱਲਬਾਤ ਹੋ ਗਈ।
ਹਾਂਜੀ। ਹਾਂਜੀ।
ਫੋਨ ਮੁੰਡੇ ਨਾਲ ਗੱਲਬਾਤ ਹੋਈ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਸੀ?
ਨਹੀਂ, ਸਾਡੇ ਨਾਲ ਵੀ ਹੁੰਦੀ ਰਹੀ ਆ।
ਮੁੰਡਾ ਤੁਹਾਡਾ ਕਿੱਥੇ ਕੰਮ ਕਰਦਾ ਸੀਗਾ?
ਇਹ ਦੁਬਈ ਹੀ ਲੇਬਰ ਦਾ ਕੰਮ ਕਰਦਾ ਉੱਥੇ ਵਿਚਾਰਾ, 12-13 ਹਜ਼ਾਰ ਰੁਪਏ ਤਾਂ ਉਦੋਂ ਚੱਕਦਾ। ਹੁਣ ਕਰਜ਼ਾ ਫੜ ਫੁੜ ਕੇ ਵਿਆਹ ਤੇ ਲਾਏ ਪਏ ਸੀ, ਵਿਆਜੀ ਫੜ ਮੈਂ ਕਿੱਥੋਂ ਲਾਊਂਗਾ ਇੰਨਾ ਪੈਸਾ? 12-13 ਹਜ਼ਾਰ ਨਾਲ ਕੀ ਬਣਦਾ ਦੱਸੋ ਮੈਨੂੰ? ਇੰਨੀ ਬਰਾਤ ਲਿਆ, ਗੱਡੀਆਂ ਲਿਆ, ਮੈਂ ਵੀ ਫੜ ਦੜ ਕੇ ਆਪਦੀ ਦਿਹਾੜੀ ਕਰਕੇ ਦਊਂਗਾ ਲੋਕਾਂ ਨੂੰ ਪੈਸੇ ਪਿਓ।
ਤੇ ਪੈਲਸ ਕਿਹੜਾ ਕਿਹਾ ਸੀ ਉਹਨੂੰ ਉਹਨਾਂ ਨੇ?
ਰੋਜ਼ਗਾਰ।
ਰੋਜ਼ ਗਾਰਡਨ। ਤੇ ਮੋਗੇ ਰੋਜ਼ ਗਾਰਡਨ ਹੈਗਾ, ਪਤਾ ਕੀਤਾ ਤੁਸੀਂ?
ਸਾਨੂੰ ਪਤਾ ਹੀ ਨਹੀਂ, ਉਹ ਤਾਂ ਕਹਿੰਦੀ ਉੱਥੇ ਪੈਲਸ। ਅਸੀਂ ਤਾਂ ਸਾਰਾ ਡਰਾਈਵਰਾਂ ਨੂੰ ਵੀ ਫੋਨ ਕੀਤਾ, ਅਸੀਂ ਹੁਣੇ ਆਉਣੇ ਆ, ਮੈਂ ਫਲਾਣੇ ਦਾ ਖੜੀ ਆ, ਗੱਡੀ ਭੇਜਦੀ, ਫਲਾਣੇ ਭੇਜਦੀ ਆ, ਆਹ ਹੁਣ ਭੇਜਦੀ, 8 ਵਜੇ ਚੱਲੇ।
ਹੁਣ ਤੁਸੀਂ ਰਿਪੋਰਟ ਲਿਖਾਈ ਪੁਲਿਸ ਨੂੰ?
ਹਾਂਜੀ।
ਕਿੰਨੇ ਵਜੇ ਦੇ ਆਏ ਵੇ ਤੁਸੀਂ ਸਵੇਰੇ?
ਅਸੀਂ 1:30 ਵਜੇ ਆਏ ਭਾਜੀ। ਲਾਊਂਗਾ ਮੈਂ ਜਿਹੜਾ ਕਰਜ਼ਾ ਲਿਆ ਉਹ ਲਾਊਂਗਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਕਰਦੇ ਜਦੋਂ ਸਾਨੂੰ ਇਨਸਾਫੀ ਹੋਣੀ ਚਾਹੀਦੀ ਆ, ਕੋਈ ਸਾਡੇ ਤੇ ਕਾਰਵਾਈ ਉਹ ਨਾ ਕਰਨ ਕੁੜੀ ਵਾਲੇ ਮਗਰ ਵੀ।
ਨਹੀਂ, ਪੈਸਾ ਧੇਲਾ ਵੀ ਤੁਹਾਡੇ ਤੋਂ ਕੋਈ ਲਿਆ ਉਹਨਾਂ ਨੇ ਕਿ ਨਹੀਂ?
ਨਹੀਂ, ਇਹ ਨਹੀਂ ਦਿੱਤਾ ਸਾਡੇ ਤੋਂ ਕੋਈ ਵੀ ਲਿਆ।
ਅੱਛਾ, ਤੁਹਾਡੇ ਤੋਂ ਕੋਈ ਨਹੀਂ।
ਹਾਂਜੀ।
ਨਹੀਂ, ਮੁੰਡੇ ਨੇ ਦਿੱਤੇ ਪੈਸੇ, ਦੱਸ ਲੈ ਦੱਸ, ਤੁਹਾਡੇ ਹੀ ਗਏ
ਹਾਂ, ਮੁੰਡੇ ਨੇ, ਮੁੰਡੇ ਨੇ, ਮੁੰਡੇ ਨੇ।
ਮੁੰਡੇ ਨੇ ਪੈਸੇ ਸੈਂਡ
ਉਹ ਜਿਹੜਾ 50
ਹਾਂ,
ਕੀਤੇ ਆ।
60 ਹਜ਼ਾਰ ਦਿੰਦਾ ਤੁਹਾਡਾ ਹੀ ਆ ਉਹ।
ਤੇ 12-13 ਹਜ਼ਾਰ ਨਾਲ ਕੀ ਬਣੂ ਦੱਸੋ ਮੈਨੂੰ? ਇੰਨਾ ਮੈਂ ਵਿਆਜੀ ਪੈਸੇ ਫੜ ਕੇ ਆਂਢੀ ਗੁਆਂਢੀ ਦੇ ਲਾਏ ਆ।
ਮੁੰਡੇ ਨੇ 50 60 ਹਜ਼ਾਰ ਹੀ ਪਾਇਆ।